ਉਹ ਸੰਤਾਲੀ ਵੇਲੇ ਵਿਛੜ ਗਈ ਤੀ, ਉਹਨੂੰ ਐ ਤੀ ਮੇਰੇ ਭਰਾ ਮਾਰਤੇ ਉਹਨਾਂ ਨੂੰ ਉਹਨਾਂ ਨੂੰ ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ। ਮੈਂ ਕਿਹਾ ਉਹ ਤਾਂ ਹੈਗੇ ਨੇ। ਕਹਿੰਦੀ ਹੈਗੇ ਨੇ ਉਹ। ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ।
ਤੁਹਾਡੇ ਕਰਕੇ ਇੱਕ ਪਰਿਵਾਰ ਵੀ ਮਿਲਿਆ ਸੀ ਨਾ ਪ- ਭਾਰਤ ਤੇ ਪਾਕਿਸਤਾਨ ਦਾ, ਉਹ ਕਿੱਸਾ ਤੁਸੀਂ ਥੋੜਾ ਜਿਹਾ ਸੁਣਾਇਓ ਪਲੀਜ਼।
ਉਹ ਤਾਂ ਬਾਹਲੀ ਲੰਮੀ ਹੋ ਜੂ ਕਹਾਣੀ, ਇਹ ਫਿਰ ਤਾਂ ਦੋ ਘੰਟਿਆਂ ਦੀ ਇੰਟਰਵਿਊ ਹੋ ਜੂਗੀ। ਉਹ ਜਾਣੀ ਕਿ ਵੀ ਐ ਵੀ ਸਾਡੀ ਫਿਲਮ ਦੇਖ ਕੇ ਫਿਲਮ ਦੇਖ ਕੇ ਉਹਨਾਂ ਨੇ, ਸਾਡੀ ਫਿਲਮ 'ਚ ਨੌ ਹੁੰਦੇ ਨੇ ਪੁਰਾਣੇ, ਚਾਨਣ ਚਲਾ ਕਰਨਾ ਜਰਵੈਲੀਆਂ ਦਾ। ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ, ਉਹ ਸੰਤਾਲੀ ਵੇਲੇ ਵਿਛੜ ਗਈ ਤੀ। ਉਹਨੂੰ ਐ ਤੀ ਮੇਰੇ ਭਰਾ ਮਾਰਤੇ ਉਹਨਾਂ ਨੂੰ ਉਹਨਾਂ ਨੂੰ ਭਰਾਵਾਂ ਨੂੰ ਐ ਤੀ ਵੀ ਸਾਡੀ ਭੈਣ ਮਾਰਤੀ, ਤੇ ਈਲਵਾਲ ਦੀ ਸੀ ਸਾਡੇ ਉਹ। ਜਦੋਂ ਉਹਨੇ ਨੌ ਸੁਣੇ, ਕਹਿੰਦੀ ਇਹ ਤਾਂ ਮੇਰੇ ਪਿੰਡ ਦੇ ਨੌ ਨੇ। ਉਹਨੇ ਫਿਰ ਮੈਨੂੰ ਫੋਨ ਕਰਿਆ, ਮੇਰਾ ਨੰਬਰ ਪਿੱਛੇ ਹੁੰਦਾ ਫਿਲਮ ਦੇ। ਉਹ ਮੈਨੂੰ ਜਦੋਂ ਉਹਨੇ ਗੱਲ ਕਰੀ, ਕਹਿੰਦੀ ਵੀ ਐਂ ਕਰਕੇ ਫਲਾਣੇ ਫਲਾਣੇ ਨੂੰ ਜਾਣਦਾ ਹੈ? ਮੈਨੂੰ ਮੈਂ ਕਹਿੰਦੀ ਤੂੰ ਕਿਹਦਾ ਮੁੰਡਾ ਹੈ? ਮੈਂ ਕਿਹਾ ਜੀ ਮੈਂ ਐਂ ਕਰਕੇ ਕਰਨੈਲ ਦਾ ਮੁੰਡਾ, ਵੀ ਸਿਆਮੋ ਬੁੜੀ ਦਾ ਪੋਤਾ ਮੈਂ। ਕਹਿੰਦੀ ਉਹਦੇ ਕੋਲ ਤਾਂ ਮੈਂ ਚਰਖਾ ਕੱਤਦੀ ਹੁੰਦੀ ਸੀ। ਮ- ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ। ਮੈਂ ਕਿਹਾ ਉਹ ਤਾਂ ਹੈਗੇ ਨੇ। ਕਹਿੰਦੀ ਹੈਗੇ ਨੇ ਉਹ। ਹਰਨਾਮ ਸੀ ਇੱਕ ਦਾ ਨਾਂ, ਇੱਕ ਨੂੰ ਮਿਹਰਦੀਨ ਸੀ। ਫਿਰ ਮੈਂ ਉਹਨਾਂ ਦੀ ਗੱਲ ਕਰਾਈ ਜਾ ਕੇ, ਫਿਰ ਉਹ ਉਹ- ਫਿਰ ਉਹਨੂੰ ਮੈਂ ਮਿਲਣ ਗਿਆ ਉੱਥੇ। ਇਸੇ ਕਰਕੇ ਪਾਕਿਸਤਾਨ ਨਾਲ ਮੁਹੱਬਤ ਹੈ। ਉੱਥੇ ਸਾਡੇ ਪਿੰਡੋਂ ਜਿੰਨੇ ਵੀ ਗਏ ਹੋਏ ਨੇ ਈਲਵਾਲ ਤੋਂ, ਉਹ ਸਾਰਾ ਪਿੰਡ ਹੀ ਸਰਗੋਧੇ ਕੋਲੇ ਬੈਠਾ ਹੈ। ਉਹ ਕੱਲਾ ਕੱਲਾ ਘਰ ਨੇ ਸਾਨੂੰ ਰੋਟੀ ਕਰੀ ਵੀ ਸਾਡੇ ਪਿੰਡੋਂ ਆਇਆ, ਕਿਉਂਕਿ ਮੇਰੇ ਜਿਹੜੇ ਦਾਦਾ ਜੀ ਸੀ ਉਹਨਾਂ ਨੂੰ ਘੋੜਿਆਂ ਦੇ ਉੱਤੇ ਗੱਡਿਆਂ 'ਚ ਛੱਡ ਕੇ ਆਏ ਸੀ, ਬਾਰਡਰ ਕ੍ਰਾਸ ਕਰਾ ਕੇ ਆਏ ਸੀ। ਇਸ ਕਰਕੇ ਉਹ ਕਹਿੰਦੇ ਅਸੀਂ ਤਾਂ ਜੋ ਵੀ ਆ ਵੀ ਤੁਹਾਡੇ ਕਰਕੇ ਬਚੇ ਹੋਏ ਆ, ਤੁਹਾਡੀ ਦੇਣ ਹੈ। ਤਾਂ ਕਰਕੇ ਮੁਹੱਬਤ ਉਹ ਕਰਦੇ ਨੇ। ਸਾਨੂੰ ਇਹ ਵੀ ਸਾਡੇ ਬਜ਼ੁਰਗਾਂ ਦਾ ਚੰਗਾ ਕਰਿਆ ਹੋਇਆ, ਜਦੋਂ ਉੱਥੇ ਜਾਂਦੇ ਹਾਂ ਚੰਗਾ ਸੁਣਦੇ ਹਾਂ ਉਹਨਾਂ ਬਾਰੇ ਤਾਂ ਚੰਗਾ ਲੱਗਦਾ।
ਉੱਥੇ ਇੰਡਸਟਰੀ, ਇਹ ਪੰਜਾਬ ਦੀ ਇੰਡਸਟਰੀ ਦਾ ਕਿੰਨਾ ਕਰੇਜ਼ ਦੇਖਣ ਨੂੰ ਮਿਲਿਆ ਤੁਹਾਨੂੰ?
ਕਰੇਜ਼ ਹੈ। ਇੱਧਰ ਆਪਣੀ ਫਿਲਮਾਂ ਦੇਖਦੇ ਨੇ ਉਹ, ਆਪਣੀ ਗਾਣੇ ਸੁਣਦੇ ਨੇ। ਸਿੱਧੂ ਮੂਸੇਵਾਲੇ ਦਾ ਬੱਚੇ ਬੱਚੇ ਨੂੰ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ। ਮੇਰੇ ਨਾਲ ਮੁੰਡਾ ਸੀਗਾ, ਉਹਦਾ ਪਿੰਡ ਉਧਰ ਹੈ, ਮੂਸੇ ਦੇ ਕੋਲੇ ਆ। ਉਹ ਉਹਨੂੰ ਐ ਦੇਖਦੇ ਤੇ ਵੀ ਹੈ ਤੂੰ ਸਿੱਧੂ ਮੂਸੇਵਾਲੇ ਦੇ ਪਿੰਡੋਂ ਆ। ਤੇ ਜਾਣੀ ਕਿ ਵੀ ਐ ਸਮਝ ਲਓ ਵੀ ਸਾਰਾ ਆਪਣਾ ਆਪਣਾ ਇਸ ਨੂੰ ਲਾਈਕ ਕਰਦੇ ਆ ਫਿਲਮਾਂ ਨੂੰ। ਸਾਨੂੰ ਵੀ ਕਹਿੰਦੇ ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ 'ਚ ਬਹਿ ਕੇ ਵੇਖਦੇ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।